ਅੱਜ ਅਨਾਉਂਸ ਹੋ ਗਿਆ ਹੈ ਕਿ ਮਾਤਾ ਕੌਸ਼ਲਿਆ ਜੀ ਦਾ ਭਵਯ ਮੰਦਿਰ ਇੱਥੇ ਜਲਦ ਨਿਰਮਿਤ ਹੋ ਜਾਊਗਾ, ਬਣ ਜਾਊਗਾ।
इस मंदिर का निर्माण होना ही चाहिए है, तो आना जाना भी सुगम होगा सब लोगों के लिए। जैसे ये एक पिछड़ा सा गांव है तो इसको पूरे इंडिया में प्रसिद्धि मिलेगी। जय श्री राम, जय श्री राम। कौशल्या माता की, कौशल्या माता की।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਅੱਜ ਅਨਾਉਂਸ ਹੋ ਗਿਆ ਹੈ ਕਿ ਮਾਤਾ ਕੌਸ਼ਲਿਆ ਜੀ ਦਾ ਭਵਯ ਮੰਦਿਰ ਇੱਥੇ ਜਲਦ ਨਿਰਮਿਤ ਹੋ ਜਾਊਗਾ, ਬਣ ਜਾਊਗਾ। ਐਮਐਲਏ ਵੱਲੋਂ ਵੀ ਕਹਿ ਦਿੱਤਾ ਗਿਆ ਤੇ ਹੋਰ ਸੰਗਤਾਂ ਵੱਲੋਂ ਵੀ ਕਹਿ ਦਿੱਤਾ ਗਿਆ। ਬਹੁਤ ਸਾਰੀਆਂ ਸੰਗਤਾਂ ਅੱਜ ਨਤਮਸਤਕ ਹੋਣ ਲਈ ਆਈਆਂ, ਗੱਲਬਾਤ ਇਹਨਾਂ ਨਾਲ ਕਰਦੇ ਹਾਂ। ਭੈਣ ਜੀ, ਕੀ ਨਾਂ ਹੈ?
ਮੇਰਾ ਸੰਤੋਸ਼ ਰਾਣੀ।
ਅੱਜ ਤੁਹਾਡੇ ਇਲਾਕੇ ਦੇ ਵਿੱਚ ਮੰਦਿਰ ਬਣ ਕੇ ਤਿਆਰ ਹੋ ਜਾਊਗਾ, ਕਿਉਂਕਿ ਕਹਿੰਦੇ ਆ ਕਿ ਜਲਦੀ ਹੀ ਸ਼ੁਰੂਆਤ ਕਰ ਦਿੱਤੀ ਜਾਏਗੀ। ਕਿਸ ਤਰ੍ਹਾਂ ਦੇਖ ਰਹੇ ਹੋ?
ਸਾਨੂੰ ਬਹੁਤ ਖੁਸ਼ੀ ਹੈ ਜੀ। ਅਸੀਂ ਚਾਹੁੰਦੇ ਹਾਂ ਮੰਦਰ ਕਾ ਨਿਰਮਾਣ ਕਰੇ। ਅਸੀਂ ਮੋਦੀ ਜੀ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਸਾਡੇ ਵੱਲੋਂ ਦਿਲੋਂ ਪ੍ਰਾਰਥਨਾ ਹੈ ਕਿ ਵੀ ਇਸ ਮੰਦਰ ਨੂੰ ਉੱਚਾ ਚੱਕਿਆ ਜਾਵੇ ਤੇ ਸਾਡੇ ਇਲਾਕੇ ਦਾ ਵਿਕਾਸ ਹੋਵੇ। ठीक है, तो ਜਿਵੇਂ माता कौशल्या माता को भी यहाँ पे जैसे टूरिस्ट आएंगे, यहाँ पे रोजगार भी बढ़ेगा, तो ਸਾਨੂੰ ਬਹੁਤ ਖੁਸ਼ੀ ਹੈ ਜੀ। ਇਸ ਮੰਦਰ का निर्माण होना ही चाहिए है।
ਬਹੁਤ ਅੱਛੀ ਗੱਲ ਇਹਨਾਂ ਨੇ ਕਹੀ ਹੈ ਕਿ ਜਦੋਂ ਕੋਈ ਮੰਦਿਰ ਵਿਕਸਿਤ ਹੁੰਦਾ ਹੈ ਤੇ ਉੱਥੇ ਰੋਜ਼ਗਾਰ ਵੀ ਵੱਧਦਾ ਹੈ। ਜਿਸ ਤਰ੍ਹਾਂ ਕਿ ਅਯੋਧਿਆ ਦੇ ਵਿੱਚ ਕਿਹਾ ਗਿਆ ਕਿ ਅਯੋਧਿਆ ਦੇ ਵਿੱਚ ਜਿੱਥੇ ਕਿ ਬਹੁਤ ਘੱਟ ਲੋਕ ਰਹਿੰਦੇ ਆ, ਪਰ ਅੱਜ ਉੱਥੇ ਕਰੋੜਾਂ ਲੋਕ ਜਦੋਂ ਪਹੁੰਚਦੇ ਆ ਤੇ ਹਰ ਬੰਦੇ ਦਾ ਕੰਮਕਾਰ ਵੱਧਦਾ ਹੈ, ਚਾਹੇ ਉਹ ਫੁੱਲ ਵਾਲਾ ਹੋਵੇ, ਚਾਹੇ ਉਹ ਪਤਾਸੇ ਵੇਚਣ ਵਾਲਾ ਹੋਵੇ, ਨਾਰੀਅਲ ਵੇਚਣ ਵਾਲਾ ਹੋਵੇ। ਰਹਿਣ ਲਈ ਹੋਟਲ, ਖਾਣ ਲਈ ਢਾਬੇ, ਪੀਣ ਲਈ ਪਾਣੀ, ਹਰ ਚੀਜ਼ ਚਾਹੀਦੀ ਹੈ ਤੇ ਆਲੇ ਦੁਆਲੇ ਦੇ ਲੋਕਾਂ ਦਾ ਵਿਕਾਸ ਹੁੰਦਾ। ਬਹੁਤ ਅੱਛੀ ਤੁਸੀਂ ਗੱਲ ਕਹੀ ਹੈ।
आवागमन के साधन भी बढ़ेंगे जी यहाँ पे, जैसे रेलवे लाइन हो गया, जैसे अपने बस स्टैंड हो गए, तो ये भी विकसित होएंगे, तो आना जाना भी सुगम होगा सब लोगों के लिए। जैसे ये एक पिछड़ा सा गांव है तो इसको पूरे इंडिया में प्रसिद्धि मिलेगी।
ਬਿਲਕੁਲ ਮਿਲੇਗੀ ਜੀ, ਕਿਉਂਕਿ ਰਾਮਚੰਦਰ ਭਗਵਾਨ ਦੇ ਮਾਤਾ ਜੀ ਦਾ ਸਥਾਨ ਹੈ ਤੇ ਇਸ ਨੂੰ ਤਾਂ ਲੋਕ ਬਿਲਕੁਲ ਨਤਮਸਤਕ ਹੋਣ ਲੱਗ ਪਹੁੰਚਣ। ਕਿਸ ਤਰ੍ਹਾਂ ਦੇਖਦੇ ਹੋ ਆਂਟੀ ਜੀ, ਅੱਜ ਇਹ ਪ੍ਰੋਗਰਾਮ ਜਿਹੜਾ ਇੱਥੇ ਚੱਲ ਰਿਹਾ?
बहुत अच्छा लग रहा है जी।
ਅੱਛਾ ਹੈ, ਮੰਦਿਰ ਬਣ ਜਾਏਗਾ?
हाँ जी, बहुत।
जय श्री राम, जय श्री राम, जय श्री राम, जय श्री राम। कौशल्या माता की जय, कौशल्या माता की जय, कौशल्या माता की जय, बाबा शंकर गिरौलिया जी महाराज की ਬਾਬਾ ਸ਼ੰਕਰ ਗਿਰੋਲਿਆ ਜੀ ਮਹਾਰਾਜ ਕੀ।
ਸੋ ਦੇਖੋ, ਬੜਾ ਉਤਸ਼ਾਹ ਹੈ ਜੀ। ਉਤਸ਼ਾਹ ਹੋਵੇ ਵੀ ਕਿਉਂ ਨਾ ਕਿ ਅੱਜ ਦੌਰ ਹੀ ਉਹ ਚੱਲ ਰਿਹਾ, 22 ਜਨਵਰੀ ਹੈ, ਅਯੋਧਿਆ ਦੇ ਵਿੱਚ ਰਾਮ ਮੰਦਿਰ ਜਿਹੜਾ ਹੈ ਉਹ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ ਔਰ ਇੱਥੇ ਉਹਨਾਂ ਦੇ ਮਾਤਾ ਜੀ ਦੇ ਮੰਦਿਰ ਨੂੰ ਇੱਕ ਭਵਯ ਨਿਰਮਾਣ ਦਿੱਤਾ ਗਿਆ ਹੈ। ਹਾਂਜੀ ਮਾਤਾ ਜੀ, ਤੁਸੀਂ ਕਿੱਦਾਂ ਦੇਖਦੇ ਹੋ?
ਠੀਕ ਲੱਗਿਆ ਜੀ, ਬਹੁਤ ਵਧੀਆ ਲੱਗ ਰਿਹਾ। ਹਾਂਜੀ।
ਮੰਦਿਰ ਬਣੇਗਾ ਇੱਥੇ?
ਬਣੇਗਾ ਜੀ, ਖੁਸ਼ੀ ਹੋਵੇਗੀ ਸਭ ਨੂੰ।
ਸੋ ਸਾਰਿਆਂ ਨੂੰ ਆਸਥਾ ਹੈ ਕਿ ਜਲਦ ਮੰਦਿਰ ਬਣੇਗਾ ਔਰ ਲੋਕ ਉਤਸ਼ਾਹਿਤ ਨੇ। ਅੱਜ ਮਾਤਾ ਕੌਸ਼ਲਿਆ ਦੇ ਦਰਸ਼ਨ ਕਰਨ ਲਈ ਪਹੁੰਚੇ ਹੋਏ ਆ ਵੱਡੀ ਗਿਣਤੀ ਵਿੱਚ ਪਰਿਵਾਰਾਂ ਦੇ ਨਾਲ। ਸੋ ਇਸੇ ਤਰ੍ਹਾਂ ਜਦੋਂ ਇਹ ਮੰਦਿਰ ਬਣ ਕੇ ਤਿਆਰ ਹੋ ਜਾਊਗਾ, ਉਦੋਂ ਵੀ ਇੱਥੇ ਲੱਖਾਂ ਲੋਕ ਜਿਹੜੇ ਹੈ ਨਤਮਸਤਕ ਹੋਣ ਲਈ ਪਹੁੰਚਣਗੇ। ਕੈਮਰਾ ਪਰਸਨ ਅਤੁਲ ਦੇ ਨਾਲ ਅਨੁਰਾਗ ਸ਼ਰਮਾ, on air ਲਈ ਪਟਿਆਲਾ ਤੋਂ।